ਜਦੋਂ ਸਾਰੇ ਸੋਸ਼ਲ ਮੀਡੀਆ 'ਤੇ ਆਪਣੀਆਂ ਫੋਟੋਆਂ ਪਾ ਰਹੇ ਹੁੰਦੇ ਹਨ, ਤਦ ਕੁਝ ਲੋਕ ਚੁੱਪ ਰਹਿੰਦੇ ਹਨ। ਉਹ ਸੋਸ਼ਲ ਮੀਡੀਆ 'ਤੇ ਸਾਲ ਦੇ ਸਾਲ ਕੁਝ post ਨਹੀਂ ਕਰਦੇ, ਇੱਕ ਤਰ੍ਹਾਂ ਨਾਲ ਗਾਇਬ ਹੀ ਰਹਿੰਦੇ ਹਨ। ਕੀ ਇਹ ਡਰ ਹੈ? ਨਹੀਂ, ਇਹ ਸਭ ਤੋਂ ਵੱਡੀ ਤਾਕਤ ਹੈ ਜੋ ਤੁਸੀਂ ਕਦੇ ਸਮਝੇ ਹੀ ਨਹੀਂ। ਤੇ ਅੱਜ ਮੈਂ ਤੁਹਾਨੂੰ ਦੱਸਾਂਗਾ ਲੋਕ ਸੋਸ਼ਲ ਮੀਡੀਆ 'ਤੇ post ਕਿਉਂ ਨਹੀਂ ਕਰਦੇ ਤੇ ਉਹਨਾਂ ਦੀ ਕੀ ਸੋਚ ਹੁੰਦੀ ਹੈ। ਤੇ ਪਹਿਲਾਂ ਮੇਰੇ ਇੱਕ ਸਵਾਲ ਦਾ ਜਵਾਬ ਦਿਓ, ਤੁਸੀਂ ਆਖਰੀ ਵਾਰ ਕਦੋਂ ਆਪਣੀ ਪੋਸਟ ਜਾਂ ਰੀਲ post ਕੀਤੀ ਸੀ ਤੇ ਕਿੰਨੀ ਵਾਰ ਇਹ ਵੇਖਿਆ ਸੀ ਕਿ ਕਿਸ ਕਿਸ ਨੇ ਲਾਈਕ ਕੀਤਾ, ਕਿਸ ਨੇ ਕਮੈਂਟ ਕੀਤਾ ਤੇ ਕਿਸ ਨੇ ਇਗਨੋਰ ਕੀਤਾ? ਤੇ ਹੁਣ ਉਹਨਾਂ ਲੋਕਾਂ ਬਾਰੇ ਸੋਚੋ ਜਿਹੜੇ ਕੁਝ post ਹੀ ਨਹੀਂ ਕਰਦੇ। ਉਹ ਤਾਂ ਇਹਨਾਂ ਚੀਜ਼ਾਂ ਤੋਂ ਬਹੁਤ ਅੱਗੇ ਲੰਘ ਚੁੱਕੇ ਨੇ। ਉਹਨਾਂ ਨੂੰ ਇਹ ਮੈਟਰ ਨਹੀਂ ਕਰਦਾ ਕੌਣ ਉਹਨਾਂ ਦੀ ਫੋਟੋ ਲਾਈਕ ਕਰ ਰਿਹਾ ਹੈ ਜਾਂ ਕੋਈ ਇਗਨੋਰ ਕਰ ਰਿਹਾ ਹੈ। ਪਰ ਤੁਸੀਂ ਮੇਰੇ ਚੈਨਲ ਨੂੰ ਇਗਨੋਰ ਨਾ ਕਰੋ ਤੇ ਸਬਸਕ੍ਰਾਈਬ ਕਰੋ। ਤੇ ਇੱਕ ਵਾਰ ਇੱਕ ਫਿਲੋਸਫਰ ਨੇ ਇੱਕ ਬਹੁਤ ਸੋਹਣੀ ਗੱਲ ਆਖੀ ਸੀ, ਜਿੰਨਾ ਜ਼ਿਆਦਾ ਤੁਸੀਂ ਇਹ ਸਾਬਿਤ ਕਰਨ 'ਚ ਲੱਗੇ ਰਹੋਗੇ ਕਿ ਤੁਸੀਂ ਹੋ, ਉਨਾ ਹੀ ਘੱਟ ਤੁਸੀਂ ਜ਼ਿੰਦਗੀ ਨੂੰ ਇੰਜੋਏ ਕਰੋਗੇ। ਤੇ ਇਹ ਗੱਲ ਉਸਨੇ ਬਹੁਤ ਪਹਿਲਾਂ ਦੱਸੀ ਸੀ, ਸੋਸ਼ਲ ਮੀਡੀਆ ਤੋਂ ਵੀ ਪਹਿਲਾਂ। ਤੇ ਅੱਜ ਦੇ ਸਮੇਂ ਇਹ ਗੱਲ ਸੱਚ ਵੀ ਲੱਗਦੀ ਹੈ। ਤੇ ਐਵੇਂ ਲੱਗਦਾ ਹੈ ਕਿ ਆਪਾਂ ਇੱਕ ਗੇਮ ਖੇਲ ਰਹੇ ਹਾਂ ਜਿੱਥੇ ਆਪਾਂ ਖੁਦ ਨੂੰ ਵੇਚ ਰਹੇ ਹਾਂ, ਆਪਣੀ ਜ਼ਿੰਦਗੀ ਨੂੰ, ਆਪਣੀਆਂ ਖੁਸ਼ੀਆਂ ਨੂੰ। ਅਤੇ ਜੋ ਲੋਕ ਇਸ ਗੇਮ 'ਚ ਨਹੀਂ ਹੈਗੇ, ਉਹ ਸਮਝ ਚੁੱਕੇ ਨੇ ਕਿ ਇਹ ਇੱਕ ਗੇਮ ਹੈ ਤੇ ਇੱਕ ਫੇਕ ਹੈ। ਤੇ ਹੁਣ ਤੁਹਾਨੂੰ ਉਹਨਾਂ ਦੀ ਸਾਈਕੋਲੋਜੀ ਬਾਰੇ ਦੱਸਦੇ ਹਾਂ। ਉਹ ਖੁਦ ਨਹੀਂ ਦਿਖਦੇ, ਪਰ ਦੇਖਦੇ ਸਾਰਾ ਕੁਝ ਨੇ। ਉਹ ਚੁੱਪ ਨੇ, ਪਰ ਸਭ ਤੋਂ ਵੱਧ ਅਵੇਅਰ ਨੇ, ਕਿਉਂਕਿ ਉਹ ਇੱਕ ਸੱਚਾਈ ਸਮਝ ਚੁੱਕੇ ਨੇ। ਤੇ ਇੱਕ ਉਦਾਹਰਨ ਨਾਲ ਸਮਝਾਉਂਦਾ ਹਾਂ, ਜਿਵੇਂ ਤੁਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨ ਕਰਨ ਲਈ ਗਏ ਹੋਵੋ ਤੇ ਉਸੇ ਸਮੇਂ ਪਾਲਕੀ ਸਾਹਿਬ ਦੇ ਲੰਘਣ ਦਾ ਸਮਾਂ ਹੁੰਦਾ ਹੈ। ਤੁਸੀਂ ਪੂਰੀ ਖੁਸ਼ੀ ਤੇ ਪਿਆਰ ਨਾਲ ਉਹ ਪਲ ਜੀ ਰਹੇ ਹੁੰਦੇ ਹੋ, ਪਰ ਇੱਕਦਮ ਤੁਹਾਨੂੰ ਫੋਟੋ ਜਾਂ ਵੀਡੀਓ ਬਣਾਉਣ ਦਾ ਖਿਆਲ ਆਉਂਦਾ ਹੈ ਤੇ ਉਹ ਪਲ ਉਸੇ ਸਮੇਂ ਖਰਾਬ ਹੋ ਜਾਂਦਾ ਹੈ ਤੇ ਬਸ ਇੱਕ ਰਿਕਾਰਡਿੰਗ ਬਣ ਕੇ ਰਹਿ ਜਾਂਦਾ ਹੈ। ਤੇ ਇਹ ਇੱਕ ਸਾਈਕੋਲੋਜੀ ਦਾ ਡਾਰਕ ਟਰੁੱਥ ਹੈ। ਜਦੋਂ ਤੁਸੀਂ ਆਪਣੀ ਜ਼ਿੰਦਗੀ ਨੂੰ ਦਿਖਾਉਣ ਲੱਗਦੇ ਹੋ, ਤਾਂ ਉਸੇ ਸਮੇਂ ਤੁਸੀਂ ਆਪਣੀ ਜ਼ਿੰਦਗੀ ਜੀਣੀ ਬੰਦ ਕਰ ਦਿੰਦੇ ਹੋ। ਪਰ ਮੈਂ ਤੁਹਾਨੂੰ ਇੱਥੇ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਫੋਟੋਆਂ ਨਾ ਖਿੱਚੋ ਤੇ post ਨਾ ਕਰੋ। ਜੇਕਰ ਤੁਹਾਨੂੰ ਇਹ ਚੰਗਾ ਲੱਗਦਾ ਹੈ ਤਾਂ ਤੁਸੀਂ ਇਹ ਜ਼ਰੂਰ ਕਰੋ, ਪਰ ਇਸ ਦਾ ਇਹ ਮਤਲਬ ਵੀ ਹੈ ਕਿ ਤੁਸੀਂ ਲੋਕਾਂ ਨੂੰ ਇਹ ਵਿਖਾਉਣਾ ਚਾਹੁੰਦੇ ਹੋ ਕਿ ਤੁਸੀਂ ਇੰਜੋਏ ਕਰ ਰਹੇ ਹੋ, ਖੁਸ਼ ਹੋ, ਤੇ ਤੁਸੀਂ ਉਹਨਾਂ ਨੂੰ ਇਹ ਸਭ ਕੁਝ ਦੱਸਣਾ ਚਾਹੁੰਦੇ ਹੋ। ਤੇ ਦੂਜੀ ਗੱਲ, ਜਿਹੜੇ ਲੋਕ ਸੋਸ਼ਲ ਮੀਡੀਆ 'ਤੇ ਆਪਣੀ ਫੋਟੋ ਨਹੀਂ ਲਗਾਉਂਦੇ, ਉਹ ਇੱਕ ਤਰ੍ਹਾਂ ਦੀ ਆਜ਼ਾਦੀ ਨੂੰ ਜਾਣਦੇ ਨੇ ਤੇ ਇੰਜੋਏ ਕਰ ਰਹੇ ਨੇ, ਤੇ ਇਹ ਆਜ਼ਾਦੀ ਦੂਜੇ ਲੋਕ ਖੋ ਚੁੱਕੇ ਹਨ। ਇੱਕ ਵਾਰ ਇਹ ਸੋਚੋ, ਤੁਹਾਡੀ ਪੋਸਟ ਕੀਤੀ ਫੋਟੋ ਜਾਂ ਵੀਡੀਓ ਕਿਸੇ ਨਾ ਕਿਸੇ ਨੂੰ ਤੁਹਾਨੂੰ ਜੱਜ ਕਰਨ ਦਾ ਮੌਕਾ ਦਿੰਦੀ ਹੈ, ਕਿਸੇ ਨੂੰ ਕੰਪੇਅਰ ਕਰਨ ਦਾ, ਕਿਸੇ ਨੂੰ ਕਮੈਂਟ ਕਰਨ ਦਾ, ਤੇ ਹੌਲੀ ਹੌਲੀ ਤੁਸੀਂ ਵੀ ਉਹ ਬਣ ਜਾਂਦੇ ਹੋ ਜੋ ਦੂਜੇ ਲੋਕ ਵੇਖਣਾ ਚਾਹੁੰਦੇ ਹਨ। ਫਿਰ ਤੁਸੀਂ ਆਪਣੇ ਲਈ ਨਹੀਂ ਜਿਉਂਦੇ, ਤੁਸੀਂ ਉਹਨਾਂ ਲੋਕਾਂ ਲਈ ਜਿਉਂਦੇ ਹੋ ਜੋ ਤੁਹਾਨੂੰ ਵੇਖ ਰਹੇ ਹੁੰਦੇ ਹਨ। ਤੇ ਇਹ ਇੱਕ ਮਾਡਰਨ ਗੁਲਾਮੀ ਹੈ ਜਿਸ ਨੂੰ ਤੁਸੀਂ ਵੇਖ ਨਹੀਂ ਪਾਉਂਦੇ ਪਰ ਫੀਲ ਜ਼ਰੂਰ ਕਰਦੇ ਹੋ। ਤੇ ਇੱਕ ਜਿਵੇਂ ਦੇ ਤੁਸੀਂ ਲੋਕਾਂ ਨੂੰ ਸੋਸ਼ਲ ਮੀਡੀਆ 'ਤੇ ਦਿਖਾਉਂਦੇ ਹੋ, ਤਾਂ ਮਜਬੂਰਨ ਤੁਹਾਨੂੰ ਸੋਸ਼ਲ ਮੀਡੀਆ 'ਤੇ ਉਹੀ ਬਣ ਕੇ ਰਹਿਣਾ ਪੈਂਦਾ ਹੈ, ਇੱਕ ਬ੍ਰੈਂਡ ਬਣ ਕੇ, ਚਾਹੇ ਤੁਹਾਡੀ ਅਸਲ ਜ਼ਿੰਦਗੀ ਸੋਸ਼ਲ ਮੀਡੀਆ ਤੋਂ ਬਹੁਤ ਅਲੱਗ ਹੋਵੇ। ਤੇ ਜਿਹੜੇ ਸੋਸ਼ਲ ਮੀਡੀਆ ਤੋਂ ਦੂਰ ਰਹਿੰਦੇ ਹਨ, ਉਹਨਾਂ ਨੂੰ ਇਹ ਪਤਾ ਲੱਗ ਗਿਆ ਹੈ ਕਿ ਇਹ ਸਿਰਫ ਇੱਕ ਫੇਕ ਲਾਈਫ ਹੈ ਤੇ ਦਿਖਾਵੇ ਦੀ ਜ਼ਿੰਦਗੀ ਤੇ ਹੋਰ ਕੁਛ ਨਹੀਂ, ਤੇ ਜਿਸ ਦਾ ਅਸਲ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ ਹੈ। ਤੇ ਅੱਜ ਦੀ ਜਨਰੇਸ਼ਨ ਨੂੰ ਇਹ ਲੱਗਦਾ ਹੈ ਕਿ ਜੇਕਰ ਤੁਸੀਂ ਸੋਸ਼ਲ ਮੀਡੀਆ 'ਤੇ ਨਹੀਂ ਹੋ ਤਾਂ ਤੁਸੀਂ ਮੌਜੂਦ ਹੀ ਨਹੀਂ ਕਰਦੇ। ਜੇ ਤੁਹਾਨੂੰ ਲੋਕ ਨਹੀਂ ਜਾਣਦੇ, ਤੁਹਾਡੀ ਹੋਂਦ ਮੈਟਰ ਹੀ ਨਹੀਂ ਕਰਦੀ। ਤੇ ਇਹ ਵੀ ਯਾਦ ਰੱਖੋ, ਸੂਰਜ ਬਿਨਾਂ ਲਾਈਕਸ ਤੋਂ ਵੀ ਨਿਕਲਦਾ ਹੈ, ਨਦੀਆਂ ਬਿਨਾਂ ਕਮੈਂਟ ਕੀਤੇ ਤੋਂ ਵੀ ਵਗਦੀਆਂ ਨੇ। ਤੇ ਜਦੋਂ ਤੁਹਾਨੂੰ ਕੋਈ ਦੇਖ ਨਹੀਂ ਰਿਹਾ ਹੁੰਦਾ, ਉਸ ਸਮੇਂ ਤੁਸੀਂ ਆਪਣੇ ਅਸਲ ਰੂਪ 'ਚ ਹੁੰਦੇ ਹੋ, ਅਸਲ ਸੱਚਾਈ ਦੇ ਵਿੱਚ। ਹੁਣ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਅਸੀਂ ਫੋਟੋਆਂ ਪੋਸਟ ਕਰੀਏ ਜਾਂ ਨਾ। ਮੈਂ ਤੁਹਾਨੂੰ ਦੱਸ ਦਵਾਂ, ਸੋਸ਼ਲ ਮੀਡੀਆ ਵਰਤਣਾ ਗਲਤ ਨਹੀਂ ਹੈ, ਉਹ ਬਸ ਇੱਕ ਟੂਲ ਹੈ। ਪਰ ਇੰਨਾ ਖਿਆਲ ਜ਼ਰੂਰ ਰੱਖੋ, ਸੋਸ਼ਲ ਮੀਡੀਆ ਨੂੰ ਵਰਤਣਾ ਹੈ, ਨਾ ਕਿ ਸੋਸ਼ਲ ਮੀਡੀਆ ਨੇ ਤੁਹਾਨੂੰ ਵਰਤਣਾ ਹੈ। ਤੇ ਅੱਜ ਦੀ ਵੀਡੀਓ 'ਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋ। ਧੰਨਵਾਦ।